ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਪਾ ਦਿੱਤਾ। ਬੰਦਾ ਸਿੰਘ, ਹੁਣ ਕੀ ਮਹਿਸੂਸ ਹੁੰਦਾ ਏ? ਮਰਦ ਨੇ ਆਖਿਆ, ਜਲਾਦਾ, ਮੇਰੇ ਪੁੱਤ ਦੀਆਂ ਆਂਦਰਾਂ ਨਹੀਂ, ਇਹ ਮੇਰੇ ਗਲ ਵਿੱਚ ਤੁਸਾਂ ਹਾਰ ਪਾਏ ਨੇ। ਮੈਂ ਤਿਆਰ ਸਾਂ ਲਾੜੀ ਮੌਤ ਨੂੰ ਵਿਆਹੁਣ ਵਾਸਤੇ, ਪਰ ਹਾਰਾਂ ਦੀ ਕਮੀ ਸੀ ਜਿਹੜੀ ਤੁਸਾਂ ਪੂਰੀ ਕਰ ਦਿੱਤੀ। ਮਰਦ ਦੇ ਪੁੱਤ ਦੀ ਛਾਤੀ ਵਿੱਚੋਂ ਚੁਲੀ ਖੂਨ ਦੀ ਲਈ ਜਲਾਦ ਨੇ, ਬੰਦਾ ਸਿੰਘ ਦੇ ਮੁੱਖ ਤੇ ਛੱਟੇ ਮਾਰੇ। ਆਖਿਆ, ਬੰਦਾ ਸਿੰਘ, ਹੁਣ? ਇਹਨੇ ਆਖਿਆ, ਲਾੜਾ ਤਿਆਰ ਹੋਵੇ, ਮੂੰਹ ਜਠਾਈ ਦੀ ਰਸਮ ਅਦਾ ਕੀਤੀ ਹੋਵੇ, ਹਾਰ ਗਲ ਵਿੱਚ ਪਾਏ ਹੋਵਣ ਤੇ ਪਿੰਡ ਦਾ ਮੀਰ ਜ਼ਿਆਦਾ ਅਤਰ ਛੜਕਾਉਂਦਾ ਹੁੰਦਾ ਸੀ ਜਦੋਂ ਪੁਰਾਣੇ ਸਮਿਆਂ ਵਿੱਚ ਬਰਾਤ ਜਾਣੀ, ਉਹ ਘਾਟ ਸੀ। ਇਹ ਮੇਰੇ ਪੁੱਤ ਦਾ ਖੂਨ ਨਹੀਂ, ਤੁਸਾਂ ਮੇਰੇ ਉੱਤੇ ਅਤਰ ਛਿੜਕ ਕੇ ਆਏ। ਇਹ ਮੇਰੇ ਪੁੱਤ ਦਾ ਖੂਨ ਨਹੀਂ, ਅਤਰ ਹੈ। ਕਹਿੰਦੇ ਨੇ ਜਲਾਦ ਨੂੰ ਹੋਰ ਗੁੱਸਾ ਚੜ੍ਹਿਆ। ਉਹਨਾਂ ਨੇ ਸੀਖਾਂ ਜਿਹੜੀਆਂ ਸਨ ਅੱਗ ਨਾਲ ਗਰਮ ਕੀਤੀਆਂ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਸਮ ਜਿਹੜਾ ਸੀ ਗਰਮ ਸੀਖਾਂ ਲਾ ਲਾ ਕੇ ਸਾੜਨਾ ਆਰੰਭ ਕੀਤਾ। ਜਮੂਰ ਗਰਮ ਕੀਤੇ, ਜਿਸਮ ਤੋਂ ਗਰਮ ਜਮੂਰਾਂ ਦੇ ਨਾਲ ਚੂੰਡੀਆਂ ਭਰ ਭਰ ਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਮਾਸ ਜ਼ਾਲਮਾਂ ਨੇ ਤੋੜਿਆ। ਮੈਂ ਸਮਝਦਾ ਇੰਨੀ ਬੇਕਿਰਕੀ ਨਾਲ, ਇੰਨੀ ਦਰਿੰਦਗੀ ਦੇ ਨਾਲ ਜਿਹੜੇ ਲੋਕ ਐਵੇਂ ਕੌਮ ਦੇ ਬਾਦਸ਼ਾਹ ਦਾ ਹਾਲਾਤ ਕਰਦੇ ਨੇ, ਫਿਰ ਸਾਰੀ ਉਮਰ ਉਹਨਾਂ ਨੂੰ ਲਾਹਣਤਾਂ ਪੈਂਦੀਆਂ ਨੇ, ਲਾਹਣਤਾਂ। ਨੇਕ ਅਮਲ ਇਨਸਾਨ ਨੂੰ ਪਾਰ ਲਾਉਂਦੇ, ਬਦੀਆਂ ਕਰਨ ਤੇ ਲਾਹਣਤਾਂ ਪੈਂਦੀਆਂ ਨੇ। ਚਿੱਟੇ ਕੱਪੜੇ ਤੇ ਜੇਕਰ ਦਾਗ ਲੱਗ ਜੇ, ਉੱਤੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਭਲਿਆਂ ਪੁਰਸ਼ਾਂ ਦਾ ਗਾਉਂਦੀ ਏ ਜੱਸ ਦੁਨੀਆ ਤੇ, ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਸਤਿਕਾਰਯੋਗ ਸਾਧ ਸੰਗਤ ਜੀ, ਜਿਸ ਵੇਲੇ ਮਰਦ ਦਾ ਜਮੂਰਾਂ ਦੇ ਨਾਲ ਮਾਸ ਚੂੰਡੀਆਂ ਭਰ ਭਰ ਕੇ ਤੋੜਿਆ, ਪਰ ਮਰਦ ਦੀ ਸੁਰਤ ਪ੍ਰਮਾਤਮਾ ਦੇ ਚਰਨਾਂ ਨਾਲ ਜੁੜੀ ਰਹੀ ਤੇ ਬਾਣੀ ਪੜ੍ਹਦਾ ਰਿਹਾ, ਬਾਣੀ। ਹੁਣ ਇਹਨਾਂ ਨੇ ਖੱਬਾ ਨੇਤਰ ਜਿਉਂਦੇ ਦਾ ਪਹਿਲਾਂ ਕੱਢਿਆ, ਫਿਰ ਸੱਜਾ ਨੇਤਰ ਕੱਢਿਆ, ਫਿਰ ਮਰਦ ਦਾ ਖੱਬਾ ਪੈਰ ਵੱਢਿਆ, ਫਿਰ ਸੱਜਾ ਪੈਰ ਵੱਢਿਆ। ਮਰਦ ਨੇ ਦੋਵੇਂ ਹੱਥ ਜੋੜੇ, ਬਾਣੀ ਦੀ ਸਮਾਪਤੀ ਹੋਈ। ਅਰਦਾਸ ਵਿੱਚ ਜੁੜੇ ਹੋਏ ਹੱਥ ਜਲਾਦ ਨੇ ਆਪਣੀ ਤਲਵਾਰ ਦੇ ਨਾਲ ਦੋਵੇਂ ਹੱਥ ਅਰਦਾਸ ਵਿੱਚ ਜੁੜੇ ਕੱਟ ਕੇ ਧੜ ਨਾਲੋਂ ਜੁਦਾ ਕਰ ਦਿੱਤੇ। ਫਿਰ ਵੀ ਇਹਨਾਂ ਦਾ ਮਨ ਨਾ ਪਸੀਜਿਆ, ਤਸੀਹੇ ਦਿੰਦੇ ਦਿੰਦੇ ਹਾਰ ਗਏ, ਪਰ ਮਰਦ ਦੇ ਮੁਖ ਵਿੱਚੋਂ ਸੀ ਤੱਕ ਨਾ ਉਤਰੀ। ਤੇ ਜਿਵੇਂ ਤੇਗ ਮਾਰ ਕੇ 19 ਜੂਨ 1716 ਈਸਵੀ ਵਾਲੇ ਦਿਨ, ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਦਾ ਸੀਸ ਜ਼ਾਲਮਾਂ ਨੇ ਧੜ ਦੇ ਨਾਲੋਂ ਜੁਦਾ ਕਿਸ ਕਦਰ ਕੀਤਾ। ਗੱਡੀ ਸੰਦ ਵਿੱਚ ਸਾਧ ਸੰਗਤ ਜੀ ਢਾਡੀ ਜਥਾ ਆਪ ਜੀਆਂ ਦੇ ਨਾਲ ਸਾਂਝਾ ਕਰਨ ਜਾ ਰਿਹਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦਾ ਹਜ਼ੂਰੀ ਢਾਡੀ ਜਥਾ ਸ੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੋਂ ਸਰਵਣ ਕਰਿਓ। ਸਾਧ ਸੰਗਤ ਜੀ, ਬੇਨਤੀ ਹੈ ਇਹੋ ਕੀਤੀ ਜਾਏ।
ਵਿੱਚ ਗੋਦ ਦੇ ਸ਼ਹੀਦੀ ਪਾ ਗਿਆ, ਵਿੱਚ ਗੋਦ ਦੇ ਸ਼ਹੀਦੀ ਪਾ ਗਿਆ। ਲਾਡ ਲਾਇਆ ਜੈ ਸਿੰਘ ਜਾਂ, ਲਾਡ ਲਾਇਆ ਜੈ ਸਿੰਘ ਜਾਂ, ਫੇਰ ਜ਼ਾਲਮਾ,
ਫੇਰ ਜ਼ਾਲਮਾ ਅਖੀਰੀ ਵਾਰ ਪੁੱਛਿਆ, ਫੇਰ ਜ਼ਾਲਮਾ ਅਖੀਰੀ ਵਾਰ ਪੁੱਛਿਆ।
ਬੰਦਾ ਸਿੰਘ ਸੂਰਮੇ ਨੂੰ, ਬੰਦਾ ਸਿੰਘ ਸੂਰਮੇ ਨੂੰ, ਦੱਸ ਤੈਨੂੰ ਬਈ,
ਦੱਸ ਤੈਨੂੰ ਹੁਣ ਕਿਹੜੀ ਮੌਤ ਮਾਰੀਏ, ਦੱਸ ਤੈਨੂੰ ਹੁਣ ਕਿਹੜੀ ਮੌਤ ਮਾਰੀਏ।
ਕਿਹੜੀ ਤੈਨੂੰ ਚੰਗੀ ਲੱਗਦੀ, ਕਿਹੜੀ ਤੈਨੂੰ ਚੰਗੀ ਲੱਗਦੀ, ਅੱਗੋਂ ਮੋੜ ਕੇ,
ਅੱਗੋਂ ਬੋਲ ਕੇ ਸੁਣਾਇਆ ਬੰਦਾ ਸਿੰਘ ਨੇ, ਸੁਣ ਕੇ ਸੁਣਾਇਆ ਬੰਦਾ ਸਿੰਘ ਨੇ।
ਪੁੱਛ ਲਓ ਬਾਦਸ਼ਾਹ ਨੂੰ, ਪੁੱਛ ਲਓ ਬਾਦਸ਼ਾਹ ਨੂੰ, ਜਿਹੜੀ ਮੌਤ ਉਹ,
ਜਿਹੜੀ ਮੌਤ ਉਹ ਮਾਰਨਾ ਚਾਵੇ, ਜਿਹੜੀ ਮੌਤ ਉਹ ਮਾਰਨਾ ਚਾਵੇ,
ਉਸੇ ਮੌਤੇ ਮੈਨੂੰ ਮਾਰਿਓ, ਉਸੇ ਮੌਤੇ ਮੈਨੂੰ ਮਾਰਿਓ, ਇੰਨੀ ਸੁਣ ਕੇ,
ਇੰਨੀ ਸੁਣ ਕੇ, ਇੰਨੀ ਸੁਣ ਕੇ, ਇੰਨੀ ਸੁਣ ਕੇ, ਇੰਨੀ ਸੁਣ ਕੇ ਲੱਗੀ ਅੱਗ ਜ਼ਾਲਮਾ, ਇੰਨੀ ਸੁਣ ਕੇ ਲੱਗੀ ਅੱਗ ਜ਼ਾਲਮਾ।
ਚੁੱਕ ਲਈਆਂ ਤੇਜ਼ ਛੁਰੀਆਂ, ਚੁੱਕ ਲਈਆਂ ਤੇਜ਼ ਛੁਰੀਆਂ, ਸੱਜੀ ਅੱਖ ਬਈ,
ਸੱਜੀ ਅੱਖ ਬੰਦਾ ਸਿੰਘ ਦੀ ਕੱਟ ਕੇ, ਸੱਜੀ ਅੱਖ ਬੰਦਾ ਸਿੰਘ ਦੀ ਕੱਟ ਕੇ।
ਰੱਖੀ ਨਜਰਾਨਾ ਸ਼ਾਹ ਦੇ, ਰੱਖੀ ਨਜਰਾਨਾ ਸ਼ਾਹ ਦੇ, ਫੇਰ ਖੱਬੀ ਵੀ,
ਫੇਰ ਖੱਬੀ ਵੀ ਛੁਰੀ ਦੇ ਨਾਲ ਕੱਟ ਲਈ, ਫੇਰ ਖੱਬੀ ਵੀ ਛੁਰੀ ਦੇ ਨਾਲ।
ਕੱਢ ਲਈ।
ਕਹਿਰ ਕੀਤਾ ਜ਼ਾਲਮਾਂ ਨੇ, ਕਹਿਰ ਕੀਤਾ ਜ਼ਾਲਮਾਂ ਨੇ ਜਦੋਂ ਬਾਰ ਦੇ,
ਜਦੋਂ ਬਾਰ ਦੇ ਬੁਝੇ ਦੋ ਦੀਵੇ, ਜਦੋਂ ਬਾਰ ਦੇ ਬੁਝੇ ਦੋ ਦੀਵੇ, ਹੋ ਹੋ, ਜਦੋਂ ਬਾਰ ਦੇ ਬੁਝੇ ਦੋ ਦੀਵੇ, ਜਦੋਂ ਬਾਰ ਦੇ ਬੁਝੇ ਦੋ ਦੀਵੇ।
ਅੰਦਰ ਹਜ਼ਾਰਾਂ ਜੱਗ ਪੈ, ਅੰਦਰ ਹਜ਼ਾਰਾਂ ਜੱਗ ਪੈ, ਖੱਬਾ ਪੈਰ ਬਈ।
ਖੱਬਾ ਪੈਰ ਬੰਦਾ ਸਿੰਘ ਦਾ ਵੱਢ ਕੇ, ਖੱਬਾ ਪੈਰ ਬੰਦਾ ਸਿੰਘ ਦਾ ਵੱਢ ਕੇ।
ਤਲਵਾਰ ਮਾਰ ਕੇ, ਤੇਜ਼ ਤਲਵਾਰ ਮਾਰ ਕੇ, ਉਦੋਂ ਸਿੰਘ ਬਈ,
ਉਦੋਂ ਸਿੰਘ ਅਰਦਾਸ ਕਰ ਰਿਹਾ ਸੀ, ਸਿੰਘ ਅਰਦਾਸ ਕਰ ਰਿਹਾ ਸੀ।
ਵਾਲੀ ਦੋ ਜਹਾਨ ਦੇ ਅੱਗੇ, ਵਾਲੀ ਦੋ ਜਹਾਨ ਦੇ ਅੱਗੇ ਨਿਭ ਜਾਣੇ,
ਨਿਭ ਜਾਣੀਏ ਕਲਗੀਆਂ ਵਾਲਿਆ, ਨਿਭ ਜਾਣੀਏ ਕਲਗੀਆਂ ਵਾਲਿਆ।
ਚਰਨਾਂ ਦੇ ਨਾਲ ਲੱਗੀਆਂ, ਚਰਨਾਂ ਦੇ ਨਾਲ ਲੱਗੀਆਂ, ਹੱਥ ਜੁੜੇ ਹੋਏ,
ਹੱਥ ਜੁੜੇ ਹੋਏ ਵਿੱਚ ਅਰਦਾਸ ਦੇ, ਹੱਥ ਜੁੜੇ ਹੋਏ ਵਿੱਚ ਅਰਦਾਸ ਦੇ।
ਵੱਢ ਦਿੱਤੇ ਜ਼ਾਲਮਾਂ ਨੇ, ਵੱਢ ਦਿੱਤੇ ਜ਼ਾਲਮਾਂ ਨੇ ਲਾਲ ਕਰਕੇ,
ਲਾਲ ਕਰਕੇ ਤੇ ਤੇਜ ਕਟਾਰਾਂ।
Today, we announce